ਦੇਖੋ, ਅੱਜ ਬਹੁਤ ਬੜਾ ਦਿਨ ਹੈ ਕਿ nangal ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਭਗਵਾਨ ਰਾਮ ਜੀ ਦਾ ਜਿਹੜਾ ਮੂਰਤੀ ਸਥਾਪਨਾ ਹੋ ਰਿਹਾ, ਪ੍ਰਾਣ ਪ੍ਰਤਿਸ਼ਠਾ 22 ਤਰੀਕ ਨੂੰ ਅਯੋਧਿਆ 'ਚ। ਮੈਂ ਤਮਾਮ ਦੇਸ਼ ਵਾਸੀਆਂ ਨੂੰ, ਆਪਣੇ ਸੂਬਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ 500 ਸਾਲ ਦਾ ਸੰਘਰਸ਼ ਹੈ, ਜਿਸ ਤੋਂ ਬਾਅਦ ਅੱਜ ਦਾ ਇਹ ਦਿਨ ਦੇਖਣ ਨੂੰ ਮਿਲਿਆ। ਸੋ ਇਹ ਬਹੁਤ ਵੱਡਾ ਦਿਨ ਹੈ ਔਰ ਸਾਰੇ ਹੀ ਮੁਲਕ ਵਾਸੀਆਂ ਨੂੰ, ਸੂਬਾ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਪ੍ਰਾਰਥਨਾ ਕਰਦਾ ਹੈ ਕਿ ਆਓ ਸਾਰੇ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਈਏ ਤੇ ਭਗਵਾਨ ਰਾਮ ਦੀ ਮੂਰਤੀ ਜਿਹੜੀ ਸਥਾਪਿਤ ਹੋਈ ਹੈ, ਜਿਹਦੀ ਪ੍ਰਾਣ ਪ੍ਰਤਿਸ਼ਠਾ ਹੈ 22 ਤਾਰੀਖ ਨੂੰ, ਉਹਦੀਆਂ ਖੁਸ਼ੀਆਂ 'ਚ ਸ਼ਾਮਲ ਹੋਈਏ।
ਅੱਜ ਤੁਸੀਂ nangal ਵਿੱਚ ਆਏ ਹੋ ਜੀ, nangal ਦਾ ਕੀ ਪ੍ਰੋਗਰਾਮ ਹੈ?
ਅੱਜ nangal ਅਸੀਂ ਸ਼ੋਭਾ ਯਾਤਰਾ 'ਚ ਸ਼ਾਮਲ ਹੋ ਰਹੇ ਹਾਂ, ਸ਼ੋਭਾ ਯਾਤਰਾ ਦਾ ਸਵਾਗਤ ਕਰ ਰਹੇ ਹਾਂ ਔਰ ਇਸ ਤੋਂ ਬਾਅਦ ਇਸੇ ਖੁਸ਼ੀ 'ਚ ਅੱਜ ਦੀਵੇ ਜਿਹੜੇ ਹੈ ਉਹ ਵੰਡ ਰਹੇ ਹੈ ਵੱਡੀ ਗਿਣਤੀ ਦੇ ਵਿੱਚ, ਤਾਂ ਕਿ ਲੋਕ 22 ਤਰੀਕ ਨੂੰ ਆਪਣੇ ਘਰਾਂ ਤੇ ਦੀਪਮਾਲਾ ਕਰ ਸਕਣ। ਉਹਦੇ ਲਈ ਅਸੀਂ ਇੱਕ ਉਪਰਾਲਾ ਕੀਤਾ ਹੈ।